ਮਾਮਲਾ ਇਹ ਹੋਇਆ ਜੀ ਬਲਕਨ ਦੇ ਉੱਤੇ ਥੋੜ੍ਹਾ ਜਿਹਾ ਘੇੜਕਾ ਪੈ ਗਿਆ ਸੀ ਬਲਕਨ ਉਹ ਆਂਦੇ ਹੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿੰਨੇ ਗੋਲੀ ਚਲਾਈ ਆ ਅੱਛਾ ਜੀ ਉਹ ਜਦੋਂ ਆਰਡਰ ਬੁੱਕ ਕਰਾਇਆ ਤੇ ਉਹਨੇ ਬਲਕਨ ਨਹੀਂ ਲੈ ਕੇ ਆਇਆ ਤੇ ਉਹਨੇ ਫੇਰ ਜਾ ਕੇ ਪੁੱਛਿਆ ਤੇ ਸਾਡੇ ਜਿਹੜਾ ਆਡਰ ਆ ਤੂੰ ਸਪਲਾਈ ਨਹੀਂ ਕੀਤਾ ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ ਅੱਜ ਸਪੜਾਈ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁਣ ਨਾ ਕਿ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਕਿਉਂ ਚਲ ਗਿਆ ਮੁੰਡਾ ਸਾਡਾ ਵਾਪਸ ਉਸ ਤੋਂ ਬਾਅਦ 5 ਮਿੰਟ ਬਾਅਦ ਫੇਰ ਉਹ ਆਇਆ ਕਿ ਹੁਣ ਤੇ ਦੇ ਦੇ ਉਹ ਫੇ ਗਾੜੀ ਨੂੰ ਗਲਤ ਬੋਲਿਆ ਉਹਨੂੰ ਤੇ ਸਾਡਾ ਮੁੰਡਾ ਥੋੜ੍ਹਾ ਜਿਹਾ ਗਰਮ ਹੋਇਆ ਕਿ ਤੂੰ ਇਹਦਾ ਨਾ ਬੋਲ ਮੈਂ ਜਿਹੜਾ ਸਾਡੀ ਗੱਲ ਕਰਾ ਪਏ ਉਦੋਂ ਗੱਲ ਕਰ ਲੈਂਦਾ ਉਹ ਆਂਦਾ ਮੈਨੇਜਰ ਮੈਂ ਹੀ ਲੱਗਾ ਕੋਈ ਮੈਨੇਜਰ ਨਹੀਂ ਹੋਰ ਮੈਂ ਹੀ ਮੈਨੇਜਰ ਹਾਂ ਇਹ ਇਦਾਂ ਹੋਈ ਆ ਕਿ ਮੁੜ ਕੇ ਬਾਅਦ ਚ ਉਹਨੇ ਸ਼ਹਿਰ ਤੇ ਜਾ ਕੇ ਆਪਣੀ ਜੈਰੀ ਨੂੰ ਜਾਂ ਪਤਾ ਨਹੀਂ ਮਾਂ ਜਾਂ ਨੂੰ ਨਹੀਂ ਪਤਾ ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ ਉਹਨਾਂ ਆਣ ਕੇ ਪਿਆਰਛੇ ਅੰਦਰ ਵਰਦਿਆਂ ਅਸੀਂ ਗਾਲਾਂ ਕੱਢਣੀ ਸ਼ੁਰੂ ਕਰ ਦਿੱਤੀਆਂ ਸਾਡੇ ਮੁੰਡਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਕਿ ਇਹ ਕੰਮ ਨਾ ਕਰੋ ਚੰਗੇ ਨਹੀਂ ਲੱਗਦਾ ਉਹਨੇ ਜਦੋਂ ਫੇਰ ਆਣ ਕੇ ਉਹਨੇ ਜਦੋਂ ਗਾਂਹ ਲੱਗਿਆ ਥੋੜ੍ਹਾ ਜਿਹਾ ਤੇ ਉਹਨੇ ਜਾ ਕੇ ਚਪੇੜ ਮਾਰਤੀ ਆ ਮੁੰਡੇ ਦੇ ਮੁੰਡੇ ਨੇ ਮੁੰਡੇ ਡਿੱਗੇ ਦੇ ਫੇਰ ਉਹਨੇ ਗੋਲੀ ਜਿਹੜੀ ਆ ਉਹ ਚੜਾਈ ਆ ਸਾਤੀ ਦੇ ਵਿੱਚ ਵੱਜੀ ਆ ਉਸ ਤੋਂ ਤਿਰਕਦੀ ਹੋਈ 15 ਉਹਦੀ ਗਈ ਆ ਇਹ ਨਹੀਂ ਕਿ 12 ਉਹਦੀ ਗਈ ਆ ਫੇਰ ਆਪਣਾ ਜਿਹੜਾ ਮੋੜਾ ਬਾਹ ਦੇ ਵਿੱਚੋਂ ਦੀ ਨੰਘ ਕੇ ਸਾਰ ਪਾਰ ਹੋਈ ਆ ਗੋਲੀ ਜਿਹੜੀ ਆ ਨਿਕਲ ਗਈ ਇਹ ਵਿੱਚੋਂ ਕਿੰਨੇ ਕਿੰਨੇ ਘੋੜੇ ਦੀ ਘਟਵਾਗੇ ਇਹ ਕੋਈ 9:30 ਦੇ ਟਾਈਮ ਦੇ ਕਰੀਬ ਆ ਗਈ ਆ 9 ਵਜੇ ਆਰਡਰ ਬੁੱਕ ਕਰਾਇਆ ਤੇ ਅੱਧੇ ਘੰਟੇ ਬਾਅਦ ਇਹ ਚੱਕਰ ਚੱਲ ਗਿਆ ਕੀ ਕਿਸੇ ਕੀ ਸਮਝ ਕਾਰਨ ਕੀ ਹੈ ਕਿ ਕਿ ਉਹ ਕਿਉਂ ਉਹਨਾਂ ਵੱਲ ਚਲਾਇਆ ਉਹ ਗੁੰਡਾਗਰਦੀ ਕਰਦੇ ਆ ਪਿੰਡ ਦੇ ਵਿੱਚ ਵੀ ਉਹਦਾ ਪਤਾ ਕਰ ਸਕਦੇ ਬਹੁਤ ਜ਼ਿਆਦਾ ਗੁੰਡਾਗਰਦੀ ਆ ਉਹ ਆਪਣਾ ਟੌਰ ਪਾਉਣਾ ਚਾਹੁੰਦਾ ਹੈ ਇਹਨਾਂ ਤੇ ਉਹ ਉਹਦੇ ਕਰਕੇ ਨੇ ਆਪਣਾ ਦਬ ਦਬ ਜਾਇ ਹਾਂਜੀ ਕੋਈ ਪਾਰਟੀਆਂ ਸੰਬੰਧ ਰੱਖਦਾ ਹੈ ਤੇ ਉਹਦੇ ਬਾਰੇ ਸਾਨੂੰ ਨਹੀਂ ਪਤਾ ਕਿ ਰੱਖਦਾ ਜਾਂ ਨਹੀਂ ਰੱਖਦਾ ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ ਕੀ ਕਾਰਨ ਕੀ ਸਮਝਦੋ ਕਿ ਲੱਗਦਾ ਜੀ ਇਹ ਸਮਝਾਉਣ ਦੇ ਵਾਸਤੇ ਤੁਹਾਡਾ ਬੱਚਾ ਗਿਆ ਤੇ ਉੱਤੇ ਗੋਲੀ ਚਲਾ ਦਿੱਤੀ ਗਈ ਕੀ ਕਾਰਨ ਕਿ ਸਰਪੰਚ ਪੁਰਾਣੀ ਰੰਜਿਸ਼ ਤੇ ਨਹੀਂ ਕੋਈ ਨਜ਼ਰ ਆ ਰਹੀ ਸੀ ਜੀ ਨਹੀਂ ਨਹੀਂ ਵੇਖੋ ਪੁਰਾਣੀ ਕੋਈ ਨਹੀਂ ਸਿਰਫ ਹੰਕਾਰ ਦਾ ਹੀ ਉਹਨਾਂ ਨੂੰ ਹੰਕਾਰ ਨੇ ਹੀ ਮਾਰਿਆ ਉਦਾਂ ਨਹੀਂ ਕੁਛ ਹੋਇਆ ਤੇ ਹੁਣ ਪੁਲਿਸ ਆਈ ਹੈ ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਵੇਖੋ ਪੁਲਿਸ ਵੇਖੋ ਆਪਣੀ ਕਾਰਵਾਈ ਕਰ ਰਹੀ ਹੈ ਸਾਨੂੰ ਉਦਾਂ ਵਿਸ਼ਵਾਸ ਹੈ ਉਹਨਾਂ ਤੇ ਕਿ ਕਾਰਵਾਈ ਸਹੀ ਕਰੂਗੀ ਤੁਸੀਂ ਸਰਪੰਚੋ ਕਿਹੜੀ ਪਾਰਟੀ ਤੋਂ ਸਰਪੰਚ ਹੋ ਪਾਰਟੀ ਸਾਡੀ ਕੋਈ ਨਹੀਂ ਗਈ ਤੇ ਉਹ ਆਪਣੇ ਉਧਾਂ ਹੀ ਕਹਾਂ ਹਾਂ ਅਸੀਂ ਪਾਰਟੀਆਂ ਸੰਬੰਧੀ ਹੁਣ ਮੰਗ ਕੀ ਕਰਦੇ ਹੋ ਪੰਜਾਬ ਦੀ ਉਹ ਹਾਲਾਤ ਨੇ ਜਿਸਾਂ ਤੁਸੀਂ ਸਾਡੇ ਕੋਲ ਗੋਲੀ ਚੱਲਣ ਦੀ વાત ਆ ਸ਼ਰੀਆਮ ਗੋਲੀ ਚੱਲੀ ਆ ਕੀ ਸਮਝਦੇ ਹੋ ਪੰਜਾਬ ਅਸੀਂ ਤੇ ਮੁੱਖ ਮੰਤਰੀ ਜੀ ਤੇ ਚਰਣਾ ਜੀ ਬੇਨਤੀ ਕਰਦੇ ਆ ਕਿ ਇਹੋ ਜਿਹੇ ਵਾਰਦਾਤਾਂ ਤੇ ਠੱਲ ਪਾਉਣੀ ਚਾਹੀਦੀ ਆ ਇਹੋ ਜਿਹੇ ਬੰਵਾਸਾਂ ਤੋਂ ਉੱਤੇ ਸਖਤ ਤੋਂ ਸਖਤ ਕਾਰਵਾਈ ਕੱਪ ਨਹੀਂ ਚਾਹੀਦੀ ਇਹ ਲੰਦਰ ਸੀਸੀਟੀਵੀ ਹੋਏਗੀ ਉਹ ਸੀਸੀਟੀਵੀ ਕੱਟਣੀ ਚਾਹੀਦੀ ਜੀ ਮੌਕੇ ਦੀ ਵੀਡੀਓ ਉਹ ਕੱਟਣੀ ਚਾਹੀਦੀ ਤਾਂ ਕਿ ਉਹ ਪਤਾ ਲੱਗੇ ਗਲਤੀ ਗਲਤੀ ਕਿੱਥੇ ਆ ਉਹ ਕੱਟ ਲੈਂਦੀ ਹੈ ਜੀ ਐਸਐਸ ਸਾਹਿਬ ਨੇ ਅੱਛਾ ਕੱਟ ਲੈਂਦੀ ਹੈ ਕੱਟ ਲੈਂਦੀ ਹੈ ਤੇ ਹੁਣ ਐਸਐਸਓ ਸਾਹਿਬ ਕਹਿੰਦੇ ਕਾਰਵਾਈ ਕੀਤੀ ਜਾਊਗੀ ਉਹਦੇ ਵਿਸ਼ਵਾਸ ਪੂਰਾ ਦਗਾਉਂਦੇ ਜੀ ਸਾਨੂੰ ਅੱਛਾ ਜੀ ਗਾੜੀ ਵੇਖੋ ਜੋ ਤੇ ਹਾਲਾਤ ਪਾਕਿਸਤਾਨ ਦੇ ਬੱਚਿਆਂ ਦੇ ਬੱਚੇ ਤੇ ਹਾਲਾਤ ਤੇ ਕਾਹਤੇ ਬਹੁਤ ਜ਼ਿਆਦਾ ਨਾਜ਼ਕ ਹੋ ਗਏ ਅੱਜ ਕੋ ਠੀਕ ਹੈ ਹੁਣ ਮੋੜ ਤੇ ਆਵਾ ਵਾਹ ਉਹ ਤੁਸੀਂ ਕੀ ਲੱਗਦਾ ਵੀ ਤੇ ਸੋਚਿਆ ਸੀ ਕਿ ਇੱਕ 버거 ਦੀ ਲੜਾਈ ਇੱਥੇ ਤੱਕ ਪਹੁੰਚੇਗੀ ਮੈਂ ਗੱਲ ਕਦੀ ਸੋਚੀ ਨਹੀਂ ਇੱਥੇ ਤੱਕ ਪਹੁੰਚਿਆ ਨਹੀਂ ਗੱਲਾਂ ਕਰ ਬੇਟਾ ਤੁਹਾਡਾ ਇਹ ਦੋ ਪੱਕੇ ਦੋ ਬਰਗਰ ਤੇ ਹੁਣ ਕੱਟ ਜਾ ਮਤ ਮਦਰ ਜਾਂ ਕੋਈ ਹੋਰ ਕੋਲ ਕੋਲ ਪ੍ਰਵਾਸ ਚੁੜੀਆਂ ਹੀ ਦੋ ਵਿਆਹਤੀਆਂ ਬਾਕੀ ਘਾਦੇ ਉਹਦੇ ਬੱਚੇ ਆ ਬੱਚਾ ਉਹਦਾ ਇੱਕ ਜੀ ਲੱਗਦਾ ਸਜ਼ਾ ਮਿਲੂਗੀ ਉਹਨਾਂ ਨੂੰ ਜਿਨ੍ਹਾਂ ਨੇ ਗੋਲੀ ਚਲਾਈ देखो ये जो पहला भी मांग ਕਰਨ ਦੇ ਤਾਂ ਹੁਣ ਵੀ ਆਉਣੇ ਤੇ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਇਹੋ ਜਿਹੇ ਗੁੰਡਿਆਂ ਨੂੰ ਨੱਥ ਪੈਣੀ ਚਾਹੀਦੀ ਜੋ ਪੰਜਾਬ ਦੇ ਹਾਲਾਤ ਹੋਣਦੇ ਆ ਬਹੁਤ ਨਾਜਕ ਹੋਣਦੇ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ ਖਾਸ ਕਰਕੇ ਕਰਨਾ ਪਾ ਲੱਗਾ ਵੀ ਉਹ ਸਰ ਕੋਈ ਮਲ ਚੀਜ਼ ਮੰਗਿਆ ਨਾ ਕੋ ਖਾਣ ਵਾਲੇ ਤੋਂ ਖਾਣ ਤੋਂ ਤੇ ਉੱਥੇ ਡਿਊਟੀ ਤੇ ਉੱਤੇ ਮੁੰਡਾ ਕਾਕਾ ਖਲੋਤਾ ਹੋਏ ਹੋਏ ਬਾਣ ਕੇ ਉਹ ਲਗਾ ਵਿੱਚ ਕਾਤਾ ਨੌਕਰੀ ਕਰਦਾ ਉਹ ਕਰਦੇ ਦੋ ਮੰਗਿਆ ਹੁਣ ਆਰਡਰ ਮੰਗਿਆ ਸੀ ਵੀ ਆ ਆਰਡਰ ਤੇ ਉੱਥੇ ਆ ਤਿੰਨ ਮਿੰਟ ਦਾ ਆਰਡਰ ਸਰ ਹਾਂਜੀ ਜੀ ਜਿਹੜੇ ਭਤੌਣ ਦਾ ਵੱਧ ਉਹ 15 20 ਮਿੰਟ ਹੋ ਚੁੱਕੇ ਸੀ 15 20 ਮਿੰਟ ਬਾਅਦ ਆਣ ਕੇ ਉਹ ਬੱਚੇ ਨੇ ਆਖਿਆ ਤੇ ਤੂੰ ਵੀ ਆਰਡਰ ਨਹੀਂ ਭੇਜਿਆ ਤੂੰ ਉਹ ਆਰਡਰ ਭੇਜਾਂ ਤੋਂ ਆਂਦਾ ਤੂੰ ਖਾਣਾ ਅਸੀਂ ਨੱਥਪੌਣ ਜਾਣਨੇ ਆ ਤੇ ਉਹ ਮੁੜ ਕੇ ਬਾਅਦ ਵਿੱਚ ਉਹ ਹੁਣ ਆਖਿਆ ਤੂੰ ਮੈਨੇਜਰ ਨਾਲ ਗੱਲ ਕਰਾ ਜੇ ਤੂੰ ਹੁਣ ਨਹੀਂ ਜਾਣਦਾ ਤੇ ਮੈਨੇਜਰ ਨਾਲ ਗੱਲ ਕਰਾ ਆਂਦਾ ਮੈਨੇਜਰ ਮੈਂ ਆ ਮੈਨੇਜਰ ਹੁਣ ਥੋੜਾ ਕੋਈ ਆ ਮੈਂ ਤੁਹਾਨੂੰ ਕੀ ਆਖ ਰਾਂ ਮੈਂ ਮੰਜਰ ਹਾਂ ਨਹੀਂ ਆ ਇੱਕ ਨਿਕਲਣਾ ਉਹ ਤੇ ਮਾਰਾ ਮੋਟਾ ਉਹ ਘੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਗੀ ਉਹ ਮੌਕੇ ਤੇ ਨਹੀਂ ਕਿ ਜਦ ਸੁਣ ਕੇ ਸੁਣਾਏ ਤੁਸੀਂ ਸੁਣੀ ਨਹੀਂ ਘਾਲਾ ਜਿਹੜੀ ਉਹ ਆ ਹਾਂ ਜੇ ਫਿਰ ਇਸ ਵਾਰ ਗੋਲੀ ਕਿੰਨੇ ਚਲਾਈ ਹੈ ਜੀ ਉੱਥੇ ਉਹ ਗੋਲੀ ਹਕੇਵਰ ਸਿੰਘਾ ਕੋ ਵਰਿਆਮ ਦਾ ਉਹ ਅਕੇ ਵੀ ਦੱਸ ਦਿਆ ਪਿਆ ਅਕੇ ਵੀ ਉਹਨੇ ਚਲਾਈ ਸੀ ਬੜੀ ਹਰਤ ਵਾ ਉਹ ਵਰਿਆਮ ਪਿੰਡੇ ਵਿੱਚ ਨਾ ਉਹਨੇ ਕਿਸ ਨਾਮ ਨਾਲ ਉਹ ਗੋਲੀ ਅਕੇ ਵੀ ਚਲਾਈ ਸੀ ਉਹਨਾਂ ਕਿਦੇ ਪੈਸੇ ਦੇ ਦੇ ਕੇ ਤੇ ਉਹਨਾਂ ਫੈਸਲਾ ਕਰ ਲਾ ਉਦੋਂ ਉਹ ịtੜ ਗਿਆ ਤੇ ਉਹਨੂੰ ਨਾ ਉਹਦਾ ਪਾਇਆ ਵਾ ਅੱਜ ਕੱਲ ਸਾਰਿਆਂ ਲੋਕਾਂ ਨੇ ਵੀ ਇਹ ਇਹ ਜਿ세 ਪੰਗਾ ਲੈਦਾ ਪੰਗਾ ਲੈਂਦਾ ਤੇ ਦਾ ਦਿਮਾਗ ਮੈਡਾ ਲਵਾ ਆ ਲੋਕਾਂ ਨਾ ਉਹਦਾ ਪਾਇਆ ਸਦਾ ਸ਼ਗਾ ਤੇ ਅਹੀਂ ਇਹਨਾਂ ਨੂੰ ਪੂਰੀ ਫੋਲ ਹੋਣੀ ਚਾਹੀਦੀ ਆ ਪੁਲਿਸ ਵੱਲੋਂ ਕਿਸ ਤੰਦਰ ਸਹਿਯੋਗ ਉਹ ਸੰਜੋਗ ਪਸ਼ੋ ਸਹੀ ਮਿਲ ਰਿਹਾ ਆ ਬੜਾ ਦੋਸਤ ਦੇ ਕੋਈ ਖਿਆਲ ਤੇ ਹੈ ਵੀ ਫੜੇ ਜਾਣਗਾ ਪੰਜਾਬ ਸਰਕਾਰ ਦੀ ਅਪੀਲ ਕਰਨਾ ਚਾਹੁੰਦੇ ਪੰਜਾਬ ਸਰਕਾਰ ਨੇ ਇਹ ਕਹਿਣਾ ਚਾਹੁੰਦੇ ਆਂ ਆਪੇ ਜਿਹੜੇ ਐਸੇ ਤੋਰੇ ਫੜਦੇ ਨੇ ਸਤੋਰੇ ਕਰਦੇ ਨੇ ਤੇ ਲੈ ਕੇ ਸਿਹਾਰ ਲੈ ਕੇ ਤੋਰੇ ਕਰਦੇ ਨੇ ਇਹਨਾਂ ਨੱਥ ਬਣ ਚਾਹੀਦੀ ਆ ਇਹਨਾਂ ਸਜ਼ਾ ਮਿਲਣੀ ਚਾਹੀਦੀ ਆ ਬੱਚੇ ਹਲਾਤ ਤੇ ਮੈਂ ਮਿਲਿਆ ਨਹੀਂਗਾ ਤੇ ਉਹਦਾ ਠੀਕ ਸਾਨੂੰ ਪਤਾ ਲੱਗਦਾ ਵੀ ਠੀਕ ਆ ਕਿਨੋਂ ਫਰਕ ਪਿਆ ਹੋ ਰਾਤੀ ਕੋਲ ਜਿਆਦਾ ਹੋਣ ਠੀਕ ਆ ਕੀ ਕਿ ਐਫਸੀ ਕਤੂਦੰਗਰ ਲੱਗੇ ਪੈਂਦਾ ਜੀ ਉੱਥੇ ਗੋਲੀ ਚੱਲਦੀ ਹੈ ਰਾਤ ਜੀ ਸਾਢੇ 9 ਵਜੇ ਕਿ ਅਸਤੋਹਾਬ ਆ ਰਹੇ ਕਾਰਵਾਈ ਕਰਨ ਦੇ ਜਾ ਰਹੇ ਮੌਕੇ ਤੋਂ ਪਿੰਡ ਦੇ ਸਰ ਮੌਜੂਦਾ ਸਰਪੰਚ ਨੇ ਜਿਲ੍ਹੇ ਦੇ ਗੋਲੀ ਚੱਲੀ ਨੇ ਉਹਨਾਂ ਦਾ ਬੇਟਾ ਜੀ ਉਹਨਾਂ ਦੇ ਮੌਕੇ ਤੇ ਹਾਂਜੀ ਹਾਂਜੀ ਤੇ ਹੁਣ ਤੱਕ ਕੀ ਕਾਰਵਾਈ ਕਾਰਵਾਈ ਕਰਦੇ ਜਸਤੋਹਾਬ ਉਹਨਰ ਬਿਆਲੇ ਕੇ ਕਾਰਵਾਈ ਕਰਨ ਲੱਗੇ